ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। 10 ਅਪ੍ਰੈਲ 2024 ਅਤੇ ਕਣਕ ਦੀ ਵਾਢੀ, ਖਾਸ ਤੌਰ 'ਤੇ ਜਿਹੜੀ ਅਕਤੂਬਰ ਵਾਲੀ ਕਣਕ ਆ, ਕਿਉਂਕਿ ਕਣਕਾਂ ਲਗਭਗ ਪੱਕ ਕੇ ਤਿਆਰ ਨੇ। ਜਿਹੜੀ ਨਵੰਬਰ ਵਾਲੀ ਕਣਕ ਆ, ਉਹ ਜਿਹੜੀ 5-10 ਦਿਨਾਂ 'ਚ ਉਹਦੀ ਵਾਢੀ ਪੂਰੇ ਜ਼ੋਰਾਂ 'ਤੇ ਸ਼ੁਰੂ ਹੋ ਜਾਣੀ ਆ। ਜਿਹੜੀ ਅਕਤੂਬਰ ਮਹੀਨੇ ਖਾਸ ਤੌਰ 'ਤੇ 20-22 ਅਕਤੂਬਰ ਤੋਂ 27-28 ਅਕਤੂਬਰ ਤੱਕ ਕਣਕ ਦੀ ਬਜਾਂਦ ਹੋਈ ਸੀ, ਉਹਦੀ ਵਾਢੀ ਆ ਉਹ ਕਿਸਾਨ ਵੀਰਾਂ ਨੇ ਸ਼ੁਰੂ ਕਰਤੀ ਹੈ। ਝਾੜ ਦੇ ਰੁਝਾਨ, ਝਾੜ ਦੀਆਂ ਰਿਪੋਰਟਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਨੇ। ਸੋ ਆਪਾਂ ਇੱਦੋਂ ਮਹੀਨਾ ਕੁ ਪਹਿਲਾਂ, 2 ਮਹੀਨੇ ਪਹਿਲਾਂ, ਦੋ ਕੁ ਵਾਰੀ ਆਪਾਂ ਤੁਹਾਡੇ ਨਾਲ ਜਾਣਕਾਰੀ ਇਹਦੇ ਬਾਰੇ ਸਾਂਝੀ ਕੀਤੀ ਸੀਗੀ ਕਿ ਜਦੋਂ ਲਗਾਤਾਰ ਧੁੰਦ ਬਣੀ ਰਹੀ ਹੈ, ਠੰਡ ਪਈ ਹੈ, ਗਰੋਥ ਵਾਈਜ਼, ਜਾਂ ਜਦੋਂ ਨਸਾਰਾ ਸ਼ੁਰੂ ਹੋਇਆ, ਜਦੋਂ ਕੋਰੇ ਵਾਲੇ ਦਿਨ ਪੈ ਰਹੇ ਸੀਗੇ ਅਤੇ ਕੋਰਾ ਪੈ ਰਿਹਾ ਸੀਗਾ ਅਤੇ ਜਿਹੜੀ ਅਕਤੂਬਰ ਵਾਲੀ ਕਣਕ ਆ ਉਹਦਾ ਨਸਾਰਾ ਸ਼ੁਰੂ ਹੋ ਗਿਆ ਸੀਗਾ, ਤਾਂ ਉਦੋਂ ਆਪਾਂ ਜਾਣਕਾਰੀ ਸਾਂਝੀ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਸੀ ਕਿ ਪਰਫੋਰਮੈਂਸ 'ਚ ਫਰਕ ਪੈ ਸਕਦਾ ਅਕਤੂਬਰ ਵਾਲੀ ਕਣਕ ਨਾਲੋਂ ਨਵੰਬਰ ਵਾਲੀ ਕਣਕ, ਖਾਸ ਤੌਰ 'ਤੇ 5 ਤੋਂ 15, 20 ਨਵੰਬਰ ਵਾਲੀ ਕਣਕ ਉਹ ਬੈਸਟ ਪਰਫੋਰਮ ਕਰ ਸਕਦੀ ਹੈ, ਕਿਉਂਕਿ ਦੇਖਣ 'ਚ ਇਸ ਤਰ੍ਹਾਂ ਲੱਗਦਾ ਸੀ ਨਸਾਰੇ ਟਾਈਮ ਕੋਰਾ ਜਿਹੜਾ ਉਹ ਨੁਕਸਾਨ ਕਰਦਾ। ਤੁਹਾਨੂੰ ਪਤਾ ਜਿਹੜੀ ਯੂਪੀ ਵਾਲੀ ਕਣਕ ਆ ਉਹ ਆਪਣੀ ਕਣਕ ਤੋਂ ਥੋੜ੍ਹਾ ਜਿਹਾ ਸਮਾਂ ਵੀ ਘੱਟ ਲੈਂਦੀ ਹੈ ਅਤੇ ਉੱਥੇ ਆਪਣੇ ਤੋਂ ਕਣਕ ਵਾਲਾ ਕੰਮ ਜਿਹੜਾ MP UP 'ਚ ਜਲਦੀ ਨਿਬੜ ਜਾਂਦਾ। ਵਾਢੀ ਆਪਣੇ ਤੋਂ ਪਹਿਲਾਂ ਉੱਥੇ ਸ਼ੁਰੂ ਵੀ ਹੁੰਦੀ ਹੈ ਅਤੇ ਪਹਿਲਾਂ ਹੀ ਆਪਣੇ ਤੋਂ ਖਤਮ ਹੁੰਦੀ ਆ। ਯੂਪੀ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਜਿਹੜਾ ਝਾੜ ਦਾ ਕਸਾਰਾ ਦੇਖਣ ਨੂੰ ਮਿਲਿਆ ਹੈਗਾ। ਵੈਸੇ ਰਲਵੀਂ ਮਿਲਵੀਂ ਰਿਪੋਰਟ ਹੈ, ਪਰ ਆਪਣੇ ਜੋ ਰਿਪੋਰਟ ਆਈ ਆ ਜਿਹੜੀ ਅਕਤੂਬਰ ਵਾਲੀ ਕਣਕ, ਜਿਹੜੀ ਕਿਸਾਨ ਵੀਰਾਂ ਨੇ ਹੁਣ ਤਾਈਂ ਕਣਕ ਵੱਢੀ ਆ, ਤਾਂ ਉਹਦੇ ਵਿੱਚ 20 ਤੋਂ ਲੈ ਕੇ 22 ਕੁਇੰਟਲ ਜਿਹੜਾ ਝਾੜ ਆ ਉਹ ਆ ਰਿਹਾ, ਇਹਦੀ ਰਿਪੋਰਟ ਆ ਰਹੀ। ਬਾਕੀ ਜੇ ਤੁਸੀਂ ਕਣਕ ਵੱਢੀ ਹੋਵੇ ਤਾਂ ਵਰਾਇਟੀ ਅਤੇ ਝਾੜ ਜ਼ਰੂਰ ਸਾਂਝਾ ਕਰਨ ਦੀ ਕੋਸ਼ਿਸ਼ ਕਰਿਓ। ਖਾਸ ਤੌਰ 'ਤੇ ਜਿਵੇਂ 303 ਬਾਰੇ ਕਿਸਾਨ ਵੀਰ ਕਈ ਕਹਿ ਰਹੇ ਸੀਗੇ ਕਿ ਉਹਦੀਆਂ ਬੱਲੀਆਂ ਕਈ ਥਾਵਾਂ ਦੇ ਉੱਤੇ ਦਾਣੇ ਨਹੀਂ ਭਰੇ, ਕਈ ਥਾਵਾਂ 'ਤੇ ਖਾਲੀ ਬੱਲੀਆਂ ਸੀਗੀਆਂ ਅੱਧੀਆਂ ਜਾਂ ਥੋੜ੍ਹਾ ਥੋੜ੍ਹਾ ਹਿੱਸਾ, ਤਾਂ 303 ਬਾਰੇ ਵੀ ਮੈਂ ਤੁਹਾਡੇ ਨਾਲ ਇਹ ਰਿਪੋਰਟ ਸਾਂਝੀ ਕਰ ਦਿਆਂ ਕਿ ਉਹਦਾ ਝਾੜ ਵੀ ਜਿਹੜਾ 21-22 ਕੁਇੰਟਲ ਦੇ ਦਰਮਿਆਨ 50 ਤੋਂ 55 ਮਣ। ਅਤੇ ਜਿਹੜੀ ਕਣਕ ਤੁਹਾਡੀ ਨਵੰਬਰ ਵਾਲੀ ਆ, ਖਾਸ ਤੌਰ 'ਤੇ 5 ਤੋਂ 15 ਵਾਲੀ, ਉਹਦਾ ਝਾੜ ਆ ਜਿਹੜੀ ਐਕਸਪੈਕਟੇਸ਼ਨ ਆ, ਬਾਕੀ ਪਰਮਾਤਮਾ ਨੂੰ ਪਤਾ, ਪਰਮਾਤਮਾ ਦੀ ਕਿਰਪਾ ਰਹੇ ਕਿ ਮੌਸਮ ਨਾ ਖਰਾਬ ਹੋਵੇ, ਜਿਹੜਾ 13, 14, 15 ਵਾਲਾ, ਤਾਂ ਉਹਦਾ ਝਾੜ ਇੱਦੋਂ 5 ਤੋਂ 10 ਮਣ ਦਾ ਫਰਕ, ਯਾਨੀ 4 ਕੁਇੰਟਲ ਦਾ, 3 ਤੋਂ 4 ਕੁਇੰਟਲ ਤੱਕ। ਜਿਹੜੀ ਬਹੁਤ ਚੰਗੀ ਕਣਕ ਆ ਉਹ ਇੱਦੋਂ ਜਿਹੜਾ ਹੈਗਾ 25-26 ਕੁਇੰਟਲ ਤਾਈਂ, 27 ਤਾਈਂ ਜਾ ਸਕਦੀ ਆ ਅਤੇ ਜਾਣੀ 24-25 ਕੁਇੰਟਲ ਤੱਕ ਝਾੜ ਜਿਹੜਾ ਹੈਗਾ ਰਹਿਣ ਦੇ ਅਸਾਰ ਨੇ ਬਹੁਤ ਵਧੀਆ, 65 ਮਣ ਤੱਕ, 67 ਮਣ ਤੱਕ।
ਅਤੇ ਜੇ ਤੁਸੀਂ ਕਣਕ ਜਿਹੜੀ ਕਿਸਾਨ ਵੀਰਾਂ ਨੇ ਵੱਢੀ ਜਿਵੇਂ ਜਿਵੇਂ, ਕਿਉਂਕਿ ਉਹਦੇ ਅਨੁਸਾਰ ਹੀ ਆਪਾਂ ਅਗਲੀ ਵਾਰ ਫਿਰ ਉਹ ਹਿਸਾਬ ਨਾਲ ਨਾ ਬਿਜਾਈ ਹੈ ਜਿਹੜੀ ਉਹ ਕਿਸਾਨ ਵੀਰ ਆਪਦੀ ਸਮਾਂ ਸਾਰਣੀ ਤੈਅ ਕਰ ਸਕਦੇ ਆ, ਕਿਉਂਕਿ ਇਸ ਵਾਰ ਦੇ ਮੌਸਮ ਤੋਂ ਤਾਂ ਇਸ ਤਰ੍ਹਾਂ ਲੱਗਦਾ ਕਿ ਥੋੜ੍ਹਾ ਜਿਹਾ 5-10 ਦਿਨ ਆਪਾਂ ਨੂੰ ਅੱਗੇ ਨੂੰ ਸ਼ਿਫਟ ਕਰਨਾ ਪਊ ਬਿਜਾਈ ਦੇ ਵਿੱਚ। ਅਕਤੂਬਰ ਦੇ ਵਿੱਚ ਜਿਹੜੀ ਕਣਕ ਨਾਲੋਂ 5 ਕੁ ਨਵੰਬਰ ਦੇ ਨੇੜੇ ਤੇੜੇ, 5, 10, 15 ਨਵੰਬਰ ਦੇ ਨੇੜੇ ਤੇੜੇ ਜਿਹੜੀ ਕਣਕ ਆ ਉਹ ਚੰਗੀ ਪਰਫੋਰਮੈਂਸ ਦੇਣ ਦੇ ਆਸਾਰ ਇਸ ਟਾਈਮ ਲੱਗ ਰਹੇ ਆ। ਅਤੇ ਝਾੜ 50-55 ਮਣ ਵੀ ਨਹੀਂ ਮਾੜਾ, ਪਰ ਅੱਗੇ ਵਾਲੀ ਕਣਕ ਜਿਹੜੀ ਇੱਦੋਂ ਵੀ ਬੈਸਟ ਪਰਫੋਰਮ ਕਰੂਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।